ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਸੋ ਪਿਛਲੇ ਸ਼ੁੱਕਰਵਾਰ ਫਿਲਮ ਰਿਲੀਜ਼ ਹੋਈ ਹੈ Amrinder Gill ਦੀ ਦਾਰੂ ਨਾ ਪੀਂਦਾ ਹੋਵੇ। ਅਕਸਰ ਜੇ ਆਪਾਂ ਉਹਨਾਂ ਦੇ ਫੈਨਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਹਮੇਸ਼ਾ ਇਹ ਵੇਟ ਰਹਿੰਦਾ ਹੈ ਕਿ Amrinder Gill ਕਦੋਂ ਆਪਣੀ ਨਵੀਂ ਐਲਬਮ ਲੈ ਕੇ ਆ ਰਹੇ ਨੇ, ਕਦੋਂ ਆਪਣੀ ਨਵੀਂ ਫਿਲਮ ਲੈ ਕੇ ਆ ਰਹੇ ਨੇ। ਹਾਲਾਂਕਿ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ Amrinder Gill ਦੀ ਇੱਕ ਐਲਬਮ ਵੀ ਰਿਲੀਜ਼ ਹੋਈ ਆ, ਜਿਸ ਦੇ ਗਾਣੇ ਦਰਸ਼ਕਾਂ ਵੱਲੋਂ ਬੇਹੱਦ ਪਸੰਦ ਕੀਤੇ ਗਏ, ਉਹਨਾਂ ਦੇ ਫੈਨਸ ਵੱਲੋਂ ਬੇਹੱਦ ਪਸੰਦ ਕੀਤੇ ਗਏ। ਔਰ ਆਪਾਂ ਇਹ ਵੀ ਦੇਖਦੇ ਹਾਂ ਕਿ Amrinder Gill ਬਹੁਤ ਘੱਟ ਸੋਸ਼ਲ ਮੀਡੀਆ ਤੇ ਜਾਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਐਕਟਿਵ ਰਹਿੰਦੇ ਨੇ, ਪਰ ਹੁਣ ਉਹਨਾਂ ਨੇ ਐਕਟਿਵ ਰਹਿਣਾ ਸ਼ੁਰੂ ਕਰ ਦਿੱਤਾ ਹੈ ਤੇ ਇਸ ਦੇ ਨਾਲ ਨਾਲ ਉਹ ਜਿਹੜੇ boxofficecollection ਹੈ ਉਹ ਵੀ ਸ਼ੇਅਰ ਕਰਦੇ ਪਏ ਨੇ। ਤਾਂ boxofficecollection ਕੀ ਕਹਿੰਦੀ ਹੈ Amrinder Gill ਦੀ Film ਬਾਰੇ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਰ ਇਸ ਤੋਂ ਪਹਿਲਾਂ ਦੱਸ ਦਈਏ ਕਿ ਖਚਾ ਖੱਚ ਜਿਹੜੇ ਸਿਨੇਮਾ ਘਰ ਨੇ ਉਹ ਭਰੇ ਹੋਏ ਨੇ। Amrinder Gill ਦੀ Film ਕਾਬਿਲੇ ਤਾਰੀਫ ਹੈ, ਲੋਕਾਂ ਵੱਲੋਂ ਬੇਹੱਦ ਪਸੰਦ ਕੀਤੀ ਜਾ ਰਹੀ ਹੈ। ਔਰ ਇਸ ਦੇ ਨਾਲ ਨਾਲ ਹਮੇਸ਼ਾ ਦੀ ਤਰ੍ਹਾਂ ਉਹਨਾਂ ਦੇ ਜਿਹੜੇ ਫੈਨਸ ਨੇ ਇਹ ਕਹਿ ਰਹੇ ਨੇ ਕਿ Amrinder Gill ਜਦੋਂ ਵੀ ਕੋਈ ਫਿਲਮ ਲੈ ਕੇ ਆਉਂਦੇ ਨੇ ਤਾਂ ਉਸਦੇ ਅਖੀਰ ਦੇ ਵਿੱਚ ਕੋਈ ਨਾ ਕੋਈ ਮੈਸੇਜ ਜਿਹੜਾ ਜ਼ਰੂਰ ਹੁੰਦਾ ਹੈ। ਤੇ ਇਸ ਫਿਲਮ ਦੇ ਵਿੱਚ ਵੀ ਇੱਕ ਬਹੁਤ ਵਧੀਆ ਮੈਸੇਜ ਹੈ ਦਾਰੂ ਨੂੰ ਲੈ ਕੇ, ਸ਼ਰਾਬ ਨੂੰ ਲੈ ਕੇ, ਕਿ ਜਿਹੜਾ ਸ਼ਰਾਬ ਹੈ ਉਹ ਰਿਸ਼ਤਿਆਂ ਨੂੰ ਖਰਾਬ ਕਰਦੀ ਹੈ ਤੇ ਨਾਲ ਦੀ ਨਾਲ ਇਹ ਵੀ ਇੱਕ ਗੱਲ ਉਹਨਾਂ ਨੇ ਕਹੀ ਹੈ ਕਿ ਰਿਸ਼ਤੇ ਦੇ ਨਾਲ ਨਾਲ ਸਿਹਤ ਨੂੰ ਵੀ ਖਰਾਬ ਕਰਦੀ ਹੈ। ਤੇ ਹੁਣ ਇੱਕ ਜਿਹੜੀ ਕਲੈਕਸ਼ਨ ਸਾਹਮਣੇ ਆਈ ਹੈ Amrinder Gill ਦੀ Film ਦੀ, ਉਹ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਵਿੱਚ 3 ਦਿਨਾਂ ਦੇ ਵਿੱਚ Amrinder Gill ਦੀ Film ਨੇ 1 ਕਰੋੜ 70 ਲੱਖ ਰੁਪਈਆ ਕਮਾਇਆ ਤੇ ਉਸ ਤੋਂ ਬਾਅਦ ਨਾਰਥ ਅਮਰੀਕਾ ਦੀ ਗੱਲ ਕਰੀਏ ਤਾਂ 5 ਕਰੋੜ 16 ਲੱਖ ਰੁਪਈਆ ਤਿੰਨਾਂ ਦਿਨਾਂ ਦੇ ਵਿੱਚ ਕਮਾਇਆ। ਤੇ ਜਿਹੜੇ ਕਿ ਬਾਕੀ ਕੰਟਰੀਜ਼ ਨੇ ਉਹਨਾਂ ਦਾ ਹਲੇ ਜਿਹੜਾ boxofficecollection ਹੈ ਉਹ ਹਲੇ ਸਾਹਮਣੇ ਆਵੇਗਾ, ਜਦੋਂ ਹੀ ਸਾਹਮਣੇ ਆਵੇਗਾ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਸੋ ਤੁਹਾਨੂੰ Amrinder Gill ਦੀ Film ਕਿਵੇਂ ਲੱਗੀ ਹੈ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।